ਹਾਂਜੀ ਦੋਸਤੋ, ਜਿਹੜੀ ਆ ਸਾਹਮਣੇ ਮੱਝ ਵੇਖਦੇ ਪਏ ਹੋ, ਆਹ ਵਿਕਾਊ ਹੈ ਜੀ। ਚੌਥਾ ਸੂਆ ਸੂਣਾ ਇਹਨੇ, ਦਿਨ ਇਹਦੇ ਤਕਰੀਬਨ ਪੂਰੇ ਨੇ, ਦੋ ਕੁ ਦਿਨ ਤਿੰਨ ਦਿਨ ਇਹਨੇ ਲੈਣੇ ਨੇ। ਤੇ ਦੁੱਧ ਇਹਦੇ ਥੱਲੇ ਤਕਰੀਬਨ ਪੰਦਰਾਂ ਲੀਟਰ ਨੋਰਮਲ ਰਹਿੰਦਾ। ਜਿਹੜੀ ਆਪਣੀ ਇਹਦੀ ਖੁਰਾਕ ਰਹਿੰਦੀ ਆ, ਬਾਲਟਾ ਕੋ ਖਲ ਦੀ ਪਾਈ ਦੀ ਹੈ, ਹੋਰ ਕੋਈ ਆਪਾਂ ਖਾਸ ਖੁਰਾਕ ਨਹੀਂ ਪਾਉਂਦੇ। ਚੌਥਾ ਸੂਆ ਹੈ, ਬਿਲਕੁਲ ਪੋਲੀ ਧਾਰ, ਸਿੱਧੀ ਧਾਰ ਹੈ, ਚਵਾਈ ਦੀ ਸਿਆਣੀ ਹੈ, ਕੋਈ ਉਹ ਨਹੀਂ ਲੱਤ ਟੱਪ ਵਾਲਾ ਕੰਮ ਨਹੀਂ। ਲੰਬਾ ਸੂਆ ਜਿਵੇਂ ਦਿੰਦੇ ਆ ਦੁੱਧ ਵੀ, ਤੇ ਦੁੱਧ ਦੀ ਪੰਦਰਾਂ ਲੀਟਰ ਦੀ ਆਪਣੀ ਗਰੰਟੀ ਹੈ। ਬਾਕੀ ਡਿਪੈਂਡ ਕਰਦਾ ਡੰਗਰ ਸੂੰਦਾ ਕਿਵੇਂ ਹੈ, ਸੂਆ ਉੱਥੋਂ ਲਾ ਲਓ ਪਤਾ ਚੱਲਦਾ। ਜਿਹੜਾ ਲਾਸਟ ਆਪਣਾ ਦਿੱਤਾ ਇਹਨੇ ਦੁੱਧ ਪਿਛਲੇ ਸੂਏ ਲਾ ਤਕਰੀਬਨ ਅਜੇ ਤੱਕ ਜਿਵੇਂ ਤਿੰਨ ਸੂਇਆਂ 'ਚ ਪੰਦਰਾਂ ਲੀਟਰ ਨੋਰਮਲ ਰਿਹਾ। ਬਾਕੀ ਖੁਰਾਕ 'ਤੇ ਡਿਪੈਂਡ ਕਰਦਾ, ਜਿੰਨੀ ਖੁਰਾਕ ਪਾਵਾਂਗੇ ਤੇ ਉਵੇਂ ਡੰਗਰ ਲਾ ਲਓ ਦੁੱਧ ਦਿੰਦਾ। ਤਿਆਰੀ ਤੁਹਾਨੂੰ ਵਿਖਾ ਦਿੰਦੇ ਹਾਂ, ਲਿਓਟਾ ਲਿਓਟਾ ਤੁਸੀਂ ਚੈੱਕ ਕਰਾ ਦਿੰਦੇ ਇੱਕ ਵਾਰੀ ਤੁਹਾਨੂੰ ਕਰਾ ਕੇ ਵੀ। ਥਣ ਥੂਣ ਪੂਰੇ ਵਧੀਆ ਨੇ, ਮੁੱਠੀ ਵਾਲੇ ਥਣ ਨੇ ਵਧੀਆ, ਚੈੱਕ ਕਰੋ ਤੁਸੀਂ। ਸੀਲ ਝੋਟੀ ਏ। ਹਟ ਚੱਲ ਤੁਰ। ਦੁੱਧ ਵਾਲੀ ਝੋਟੀ ਹੈ, ਘਰ 'ਚ ਰੱਖਣ ਵਾਲੀ ਝੋਟੀ ਹੈ, ਕੋਈ ਵਪਾਰੀ ਵਾਲਾ ਕੰਮ ਨਹੀਂਗਾ। ਜਿਹੜੇ ਵੀਰ ਨੇ ਲਾ ਲਓ ਵਧੀਆ ਲੰਮਾ ਸਮਾਂ ਆਪਣੇ ਘਰ ਲਈ ਦੁੱਧ ਲੈਣਾ ਜਿਵੇਂ, ਜਾਂ ਜਿਹੜਾ ਲਾ ਲਓ ਨਵਾਂ ਕਿਸਾਨ ਵੀਰ ਦੁੱਧ ਦਾ ਕੰਮ ਕਰਨਾ, ਤੇ ਉਹਦੇ ਲਈ ਇਹ ਝੋਟੀ ਵਧੀਆ ਭਰਾ, ਕੋਈ ਓਹਲੇ ਵਾਲੀ ਗੱਲ ਨਹੀਂ ਗੀ। ਬਿਲਕੁਲ ਜਾਇਜ਼ ਰੇਟਾਂ 'ਤੇ ਝੋਟੀ ਦੇਵਾਂਗੇ। ਚੈੱਕ ਕਰੋ ਤੁਸੀਂ ਰਿਪੋਰਟ। ਉਹ ਗੱਲਾਂ ਨਹੀਂ ਵੀ ਆਪਾਂ ਨਜਾਇਜ਼ ਰੁਪਈਏ ਮੰਗੇ, ਜਿਹੜਾ ਮੁੱਲ ਹੈ ਝੋਟੀ ਦਾ ਉਹ ਲਾ ਲਓ ਆਪਾਂ ਫੋਨ 'ਤੇ ਕਰਾਂਗੇ। ਤੁਸੀਂ ਜੇ ਕਿਸੇ ਵੀਰ ਨੇ ਲੈਣਿਆ ਹੋਵੇ ਤੇ ਏਰੀਆ ਆਪਣਾ ਸਮਾਣਾ ਪਟਿਆਲੇ ਦੇ ਕੋਲ, ਤੇ ਜਾਂ ਫਿਰ ਹਰਿਆਣੇ ਦੀ ਗੱਲ ਕਰੀਏ ਤੇ ਚੀਕੇ ਦੇ ਕੋਲ ਆਪਣਾ ਪਿੰਡ ਹੈ। ਤੇ ਨੰਬਰ ਸੱਤਰ ਦੋ ਸੌ ਸੱਤਰ ਤਿਹੱਤਰ ਇੱਕ ਸੌ ਤਿਹੱਤਰ 'ਤੇ ਫੋਨ ਕਰ ਸਕਦਾ ਜੇ ਕਿਸੇ ਵੀਰ ਨੇ ਲੈਣੀ ਹੋਏ। ਝੋਟੀ ਜਿਵੇਂ ਤਿਆਰ ਹੈ ਬਿਲਕੁਲ, ਚੌਥਾ ਸੂਆ ਸੂਣਾ ਇਹਨੇ, ਤੇ ਵਧੀਆ ਝੋਟੇ ਤੋਂ ਲੱਗੀ ਹੈ, ਆਪਣੇ ਪਿੰਡ ਹੀ ਝੋਟਾ ਵਧੀਆ। ਉਹ ਝੋਟੇ ਦੇ ਬੱਚੇ ਤੁਹਾਨੂੰ ਚੈੱਕ ਕਰਾ ਦਿੰਦੇ ਆ। ਅੱਗੋਂ ਆਹ ਕੱਟਾ ਉਹ ਝੋਟੇ ਦਾ, ਇੱਥੋਂ ਰਿਪੋਰਟ ਚੈੱਕ ਕਰ ਸਕਦੇ ਹੋ। ਸਾਲ ਕੁ ਦਾ ਝੋਟਾ ਹੈ, ਚੈੱਕ ਕਰੋ ਇਹਦੀ ਰਿਪੋਰਟ। ਇਹ ਆਪਾਂ ਘਰ ਤਿਆਰ ਕਰਨੇ ਪਏ ਆ ਤੇ ਅੱਗੋਂ ਉਹਦੇ ਤੋਂ ਹੀ ਇਹ ਲੱਗੀ ਹੈ। ਲਿਓਟੇ ਲਿਆਟੇ ਦੀ ਜਿਵੇਂ ਪੂਰੀ ਵਧੀਆ, ਥਣਾਂ ਦੇ ਤੇ ਤੁਸੀਂ ਚੈੱਕ ਕਰ ਸਕਦੇ ਹੋ, ਨਾੜੀਆਂ ਚੈੱਕ ਕਰੋ ਪੂਰੀਆਂ ਵਧੀਆ, ਦੁੱਧ ਵਾਲੀ ਹੈ, ਕੋਈ ਉਹ ਨਹੀਂ ਵੀ ਆਪਾਂ ਫੋਕੀਆਂ ਗੱਲਾਂ ਕਰਨੇ ਆ। ਵਧੀਆ ਦੁੱਧ ਵਾਲੀ ਮੱਝ, ਪੂਰੀ ਵਧੀਆ ਤਿਆਰ ਲਾ ਲਓ। ਉਵੇਂ ਨਹੀਂ ਵੀ ਜੇ ਆਪਾਂ ਆਖੀਏ ਕੋਈ ਜ਼ਿਆਦੀਆਂ ਖੁਰਾਕਾਂ ਡੇਗੀਆਂ ਨੇ, ਨੋਰਮਲ ਜਿਹੜਾ ਆਪਣਾ ਹੈਗਾ, ਜਿਵੇਂ ਆਪਣੇ ਆਪ ਜਿਹੜਾ ਨੋਰਮਲ ਆਪਣੀਆਂ ਡਾਈਟਾਂ ਨੇ, ਖਲ ਬਸ ਜਾਂ ਵੱਧ ਤੋਂ ਵੱਧ ਆਪਾਂ ਖੰਡਾ ਚੂਰੀ, ਉਹਦੇ ਨਾਲ ਹੀ ਲਾ ਲਓ ਆਪਾਂ ਸੂਏ ਲੈਂਦੇ ਹਾਂ, ਕੋਈ ਜ਼ਿਆਦਾ ਉਹ ਨਹੀਂ। ਥਣਾਂ ਦਾ ਗੈਪ ਚੈੱਕ ਕਰੋ ਤੁਸੀਂ, ਜਿਹੜੇ ਆਪਣੇ ਹਰਿਆਣੇ 'ਚ ਤਕਰੀਬਨ ਇਹਨਾਂ ਦੇ ਲਾ ਲਓ ਪੰਜ ਪੰਜ ਛੇ ਛੇ ਲੱਖ ਲਾ ਲਓ, ਐਵੇਂ ਦੀਆਂ ਮੱਝਾਂ ਦੇ ਤਕਰੀਬਨ ਲੋਕੀ ਮੰਗਦੇ ਨੇ। ਥਣਾਂ ਦਾ ਗੈਪ ਚੈੱਕ ਕਰੋ, ਪੂਰੀ ਮੁੱਠੇ ਵਾਲੇ ਥਣ ਤੇ ਅਗਲੇ ਪੂਰੇ ਵਧੀਆ ਖਿਚਮਾ ਥਣ ਤੇ ਲਿਓਟਾ ਚੈੱਕ ਕਰੋ ਤੁਸੀਂ ਮੱਝ ਦਾ। ਬਾਕੀ ਵੀਰੋ ਆਹ ਹੁੰਦੀ ਹੈ ਬਾਬੇ ਦੀ ਕਿਰਪਾ ਨਾਲ ਸਹੀ ਡੰਗਰ ਸੂਵੇ, ਦੁੱਧ ਆਟੋਮੈਟਿਕ ਫਿਰ ਉਸ ਤੋਂ ਬਾਅਦ ਆਪਾਂ ਖੁਰਾਕ ਨਾਲ ਕਰ ਸਕਦੇ ਹਾਂ। ਮੇਨ ਆਪਣਾ ਹੁੰਦਾ ਸਭ ਤੋਂ ਪਹਿਲਾਂ ਜਿਹੜਾ ਕੱਚਾ ਡੰਗਰ ਹੁੰਦਾ ਉਹਦਾ ਸੂਣ ਤੇ ਸਹੀ ਸੂਜੇ, ਉਸ ਤੋਂ ਬਾਅਦ ਦੁੱਧ ਪੂਰਾ ਵਧੀਆ ਕਰਦਾ ਡੰਗਰ। ਬਾਕੀ ਆ ਤੁਹਾਡੇ ਸਾਹਮਣੇ, ਜੇ ਕਿਸੇ ਵੀਰ ਨੇ ਲੈਣੀ ਹੋਏ, ਟਾਈਮ ਪਾਸ ਵਾਲੇ ਨਾ ਫੋਨ ਕਰਿਓ। ਲੋਕੇਸ਼ਨ ਤੁਹਾਨੂੰ ਆਪਾਂ ਦੱਸਤੀ ਹੈ, ਸਮਾਣਾ ਤੇ ਚੀਕਾ ਦੇ ਵਿੱਚ ਪਿੰਡ ਹੈ ਆਪਣਾ ਬਾਰਡਰ ਤੇ, ਤੇ ਨੰਬਰ ਵੀ ਤੁਹਾਨੂੰ ਆਪਾਂ ਦੱਸਤਾ, ਸੋ ਫੋਨ ਕਰ ਲਿਓ ਜੇ ਕਿਸੇ ਵੀਰ ਨੇ ਲੈਣੀ ਹੋਵੇ। ਚੌਥੇ ਸੂਏ ਝੋਟੀ ਹੈ ਜੀ।